ਜਲੰਧਰ ਦੇ ਪਠਾਨਕੋਟ ਚੌਂਕ ਫਲਾਈਓਵਰ ਤੇ ਇੱਕ ਖਰਾਬ ਹੋਏ ਟਰੱਕ ਕਾਰਨ ਭਿਆਨਕ ਹਾਦਸਾ ਵਾਪਰ ਗਿਆ। ਚਾਰ ਵਾਹਨ ਇਸ ਦੌਰਾਨ ਆਪਸ ਦੇ ਵਿੱਚ ਟਕਰਾ ਗਏ, ਜਿਸ ਵਿੱਚ ਇੱਕ ਕੈਂਟਰ ਵਾਹਨ ਖਰਾਬ ਹੋਏ ਟਰੱਕ ਦੇ ਪਿਛਲੇ ਹਿੱਸੇ ਦੇ ਨਾਲ ਇਹ ਗੱਡੀਆਂ ਜਿਹੜੀਆਂ ਨੇ ਉਹ ਟਕਰਾ ਗਈਆਂ। ਡਰਾਈਵਰ ਨੂੰ ਕ੍ਰੇਨ ਦੀ ਵਰਤੋਂ ਕਰਕੇ ਬਹੁਤ ਮੁਸ਼ਕਲ ਦੇ ਨਾਲ ਗੱਡੀ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਐਂਬੂਲੈਂਸ ਰਾਹੀਂ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਤੋਂ ਬਾਅਦ ਦੋ ਕਾਰਾਂ ਵੀ ਪਿਛਲੇ ਇਸ ਤੋਂ ਬਾਅਦ ਦੋ ਕਾਰਾਂ ਵੀ ਪਿੱਛੇ ਆ ਕੇ ਟਕਰਾ ਗਈਆਂ। ਟੱਕਰ ਤੋਂ ਬਾਅਦ ਹਾਈਵੇ ਦੇ ਦੋਵੇਂ ਪਾਸੇ ਲੰਬਾ ਟ੍ਰੈਫਿਕ ਜਾਮ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਬਾਰੇ ਪੁਲਿਸ ਨੂੰ ਸੂਚਿਤ ਕੀਤਾ। ਪੀਸੀਆਰ ਟੀਮਾਂ, ਸੜਕ ਸੁਰੱਖਿਆ ਬਲ ਅਤੇ ਟ੍ਰੈਫਿਕ ਪੁਲਿਸ ਮੌਕੇ ਤੇ ਪਹੁੰਚਿਆ ਅਤੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੇ ਡਰਾਈਵਰਾਂ ਨੂੰ ਬਾਹਰ ਕੱਢਿਆ ਅਤੇ ਐਂਬੂਲੈਂਸ ਦੀ ਮਦਦ ਦੇ ਨਾਲ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ।
ਬਈ ਕੀ ਨਾਮ ਹੈ ਜੀ ਆਪਣਾ?
ਭਾਈ, ਮੇਰਾ ਨਾਮ ਗੁਰਵਿੰਦਰਪਾਲ ਸਿੰਘ ਹੈ।
ਕੀ ਹੋਇਆ ਭਾਈ, ਕਿੱਦਾਂ ਹੋਇਆ ਹਾਦਸਾ ਇਹ?
ਭਾਈ, ਆ ਵੱਡਾ ਆ ਘੋੜਾ ਖਲੋਤਾ ਪਿਆ ਨਾ ਇੱਥੇ, ਠੀਕ ਹੈ ਨਾ, ਇਹ ਖਰਾਬ ਹੋ ਗਿਆ ਸੀਗਾ, ਠੀਕ ਹੈ।
ਘੋੜਾ ਬੜਾ ਟਰਾਲਾ।
ਪਿੱਛੋਂ ਆ ਰਹੀ ਸੀਗੀ ਗੱਡੀ, ਠੀਕ ਹੈ, ਉਹਦੇ ਕੋਲ ਕੰਟਰੋਲ ਨਹੀਂ ਹੋਇਆ, ਉਹ ਆ ਕੇ ਵਿੱਚ ਵੱਜ ਗਿਆ। ਪਿੱਛੋਂ ਫਿਰ ਉਸ ਤੋਂ ਬਾਅਦ ਦੋ ਤਿੰਨ ਗੱਡੀਆਂ ਲਗਾਤਾਰ ਹੀ ਵਿੱਚ ਵੱਜਦੀਆਂ ਰਹੀਆਂ। ਫਿਰ ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਕੱਢਣ ਦੀ, ਠੀਕ ਹੈ।
ਤੂੰ ਗੱਡੀ ਪਿਆ ਚਾਲੂ ਹੋ ਜਾ।
ਉਸ ਤੋਂ ਬਾਅਦ ਇੱਕ ਬੰਦਾ ਖਲੋਤਾ ਸੀਗਾ ਟਰੱਕ ਦੇ ਇਸ ਪਾਸੇ, ਠੀਕ ਹੈ।
ਚੱਲ ਦੇ ਦੋ ਤੈਨੂੰ ਤੈਨੂੰ ਕਿਹੜੇ ਬੰਬੇ ਚੱਲੀ ਜਾ ਤੂੰ।
ਫਿਰ ਇੱਕ ਟਰੱਕ ਵਾਲਾ ਆਇਆ ਇਧਰੋਂ, ਉਹ ਪੀਂਦਾ ਪਿਆ ਸੀਗਾ ਦਾਰੂ, ਠੀਕ ਹੈ, ਦਾਰੂ ਪੀਂਦਾ ਪਿਆ ਸੀਗਾ ਤੇ ਉਹਨੇ ਦੂਸਰੇ ਡਰਾਈਵਰ ਨੂੰ ਵੀ ਕਿਹਾ ਕਿ ਤੂੰ ਦਾਰੂ ਪੀ ਲੈ।
ਗੱਡੀ ਦਾ ਡਰਾਈਵਰ ਹੈ, ਡਰਾਈਵਰ ਕੌਣ ਆ? ਜਾ ਤੂੰ ਮੁੰਡੇ ਫੜ ਲਿਆ, ਫੜ ਲਿਆ।
ਅਸੀਂ ਉਹਨੂੰ ਮਨਾ ਕੀਤਾ, ਫਿਰ ਅਸੀਂ ਉਹਨੂੰ ਕਿਹਾ ਕਿ ਤੂੰ ਚਲਾ ਜਾ, ਠੀਕ ਹੈ। ਉਹਨੇ ਜਾਣ ਦੀ ਬਜਾਏ ਆਪਣੀ ਗੱਡੀ ਸਟਾਰਟ ਕੀਤੀ, ਗੱਡੀ ਸਟਾਰਟ ਕਰਕੇ ਸਿੱਧੀ ਫੁੱਟਪਾਥ ਦੇ ਪਰਲੇ ਪਾਸੇ ਲੈ ਗਿਆ।
ਜਾ, ਉਹ ਲੈ ਜਾ, ਤੂੰ ਫੜ ਲੈ ਇਹਨੇ ਡਰਾਈਵਰ ਫੜ ਲੈ।
ਇਹ ਭਾਈ ਚੱਲਦੇ ਟਰੱਕ ਤੇ ਦਾਰੂ ਪੀਂਦਾ ਪਿਆ ਸੀ?
ਲੈ ਤੂੰ
ਬਾਈ, ਉਹਨੇ ਟਰੱਕ ਖ- ਪਹਿਲਾਂ ਪਿ- ਪਿੱਛੋਂ ਪੀਂਦਾ ਆਂਦਾ ਪਿਆ ਸੀਗਾ, ਠੀਕ ਹੈ। ਅਸੀਂ ਬੋਤਲ ਵੀ ਦਿੱਤੀ ਆ ਉਹਨਾਂ ਨੂੰ, ਠੀਕ ਹੈ। ਦਾਰੂ ਪੀ ਕੇ ਅਸੀਂ ਉਹਨੂੰ ਮਨਾ ਕੀਤਾ, ਭਾਈ ਤੂੰ ਜਾ ਸਕਦਾ, ਠੀਕ ਹੈ। ਉਸ ਬੰਦੇ ਨੇ ਦਾਰੂ ਪੀ ਕੇ ਗੱਡੀ ਕੀਤੀ ਸਟਾਰਟ। ਆਹ ਦੇਖੋ ਚਾਬੀ ਮੇਰੇ ਕੋਲ।
ਨਹੀਂ, ਬੰਦੇ ਦੋਨੋਂ ਠੀਕ ਹੈ?
ਹਾਂਜੀ, ਬੰਦੇ ਬਸ ਦੁਆ ਕਰੋ ਕਿ ਬਚ ਜਾਣ ਦੋਨੇ ਬੰਦੇ, ਠੀਕ ਹੈ।
ਨਹੀਂ ਅੱਗੇ।
ਇੱਕ ਦੀ ਤਾਂ ਲੱਤ ਬਿਲਕੁਲ ਡੈਮੇਜ ਹੋ ਗਈ ਹੈ, ਦੂਸਰਾ ਉਹਦੇ ਵਿੱਚ ਬਿਲਕੁਲ ਦੱਬਿਆ ਗਿਆ ਸੀਗਾ।
ਜਿੱਦਾਂ ਉਹਨੂੰ ਕ੍ਰੇਨ ਦੇ ਨਾਲ ਖਿੱਚ ਕੇ ਕੱਢਿਆ ਗਿਆ ਬਾਹਰੋਂ, ਬਚ ਜਾਏਗਾ ਬੰਦਾ?
ਹਾਂਜੀ ਭਾਈ, ਬਚ ਜਾਏਗਾ ਜੀ। ਅਸੀਂ ਕ੍ਰੇਨ ਵਾਲੇ ਦੇ ਤਰਲੇ ਪਾਏ ਨੇ ਬਹੁਤ।
ਹਾਂਜੀ ਸਰ, ਕੀ ਹੈਗਾ ਮਾਮਲਾ ਜੀ ਇਹ?
ਇਹ ਮਾਮਲਾ ਇਹ ਹੈ ਕਿ ਸ- ਸ- ਪੁਲ ਦੇ ਉੱਪਰ ਐਕਸੀਡੈਂਟ ਹੋ ਗਿਆ ਸੀ ਜੀ, ਤੇ ਜਿਹੜਾ ਫੱਟੜ ਸੀ ਉਹਨਾਂ ਨੂੰ ਸਰਕਾਰੀ ਹਸਪੀਟਲ ਭੇਜ ਦਿੱਤਾ ਗਿਆ ਤੇ ਜਿਹੜੀਆਂ ਗੱਡੀਆਂ ਵਾ ਇਹਨਾਂ ਨੂੰ ਟੋਅ ਕਰਾ ਕੇ ਥੱਲੇ ਲਾਇਆ ਗਿਆ ਤੇ ਜੋ ਜਾਮ ਸੀ ਉਹਨੂੰ ਖੁਲਵਾ ਦਿੱਤਾ ਗਿਆ ਵਾ ਤੇ ਆਪਣੇ ਜੋ ਥਾਣਾ ਅੱਠ ਨੰਬਰ ਡਿਵੀਜ਼ਨ ਦੀ ਪੁਲਿਸ ਆ, ਉਹ ਜਾਂਚ ਕਰ ਰਹੀ ਹੈ ਇਹ ਐਕਸੀਡੈਂਟ ਦੀ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ ਜੀ।
ਜਲੰਧਰ ਤੋਂ Star News Punjabi Tv ਦੇ ਲਈ ਨਰਿੰਦਰ ਗੁਪਤਾ ਦੀ ਰਿਪੋਰਟ।